ਉਹਨਾਂ ਦੇ ਅੰਕੜੇ ਜਿਹੜੇ MSP ਦੇ ਨੇ ਵੀ ਅਸੀਂ ਇਹ ਖਰੀਦ ਰਹੇ ਹਾਂ, ਉਹ ਵਾਸਤਵਿਕਤਾ ਹੈ। ਜਿਵੇਂ ਹਰਿਆਣਾ 'ਚ ਕਹਿ ਤਾ ਵੀ ਅਸੀਂ ਸਾਰੀ ਫਸਲਾਂ MSP ਤੇ ਖਰੀਦ ਰਹੇ ਹਾਂ, ਪਰ ਮੈਂ ਇਹ ਕਹਿ ਰਿਹਾ ਵਾਂ ਕਿ ਨਹੀਂ, ਉਹ ਖਰੀਦ ਦਿਖਾ ਰਹੇ ਨੇ, ਖਰੀਦ ਰਹੇ ਨਹੀਂ।
ਉਹਨਾਂ ਨੇ ਰਿਪੋਰਟਾਂ ਬਣਾਈਆਂ, ਤੁਸੀਂ ਜਿੱਥੇ ਡਾਟੇ ਲਏ ਕਿ ਉਹਨਾਂ ਤੋਂ ਪੁੱਛਣਾ ਬਣਦਾ ਨਹੀਂ? ਕਈਆਂ ਨੂੰ ਹੁਣ ਚੁੱਭੇਗੀ ਕਿ ਉਹ ਗਮਲਿਆਂ 'ਚ ਘਰੇ ਉਗਾ ਰਹੇ ਨੇ।
ਮਹਾ ਫਰਾਡ ਹੈ। ਇਹਦੇ 'ਚ ਅਧਿਕਾਰੀ, ਇਹਦੇ 'ਚ ਕਰਮਚਾਰੀ, ਇਹਦੇ 'ਚ ਭਾਵੇਂ FCI ਹੈ, ਖਰੀਦ ਏਜੰਸੀ ਹੈ, ਮੰਡੀ ਬੋਰਡ ਹੈ, ਇਹਦੇ 'ਚ ਜਿਹੜਾ ਰਾਈਸ ਮਿਲਰ ਹੈ, ਇਹਦੇ 'ਚ ਜਿਹੜੇ ਆੜ੍ਹਤੀ ਹੈ ਉਹ, ਤੇ ਸਭ ਤੋਂ ਬੜੀ ਗੱਲ ਇਹਦੇ 'ਚ ਨੇਤਾ ਵੀ ਸ਼ਾਮਿਲ ਹੈ। ਖਰੀਦ ਦਿਖਾਣਾ, ਕਾਗਜ਼ਾਂ 'ਚ ਦਿਖਾਣਾ ਤੇ ਵਾਸਤਵਿਕ ਜ਼ਮੀਨ ਤੇ ਖਰੀਦਣਾ ਫਰਕ ਹੈ। ਜਿਵੇਂ ਜਿਹੜਾ ਅੱਜ ਦਾ, ਜੇ ਅਸੀਂ ਘੁਟਾਲੇ ਦੀ ਗੱਲ ਕਰੀਏ ਤੇ ਇਸ ਵਾਰੀ 200 ਰੁਪਏ ਤੋਂ 500 ਰੁਪਏ ਕੁਇੰਟਲ ਘੱਟ ਮਿਲਿਆ ਹੈ ਕਿਸਾਨਾਂ ਨੂੰ ਜੀਰੀ ਤੇ। ਲੁਟੇਰਿਆਂ ਦੇ ਹੱਥ ਵਿੱਚ ਦੇਸ਼ ਚਲਾ ਗਿਆ। ਅਫਸਰ ਲੁਟੇਰੇ, ਨੇਤਾ ਲੁਟੇਰੇ, ਮਤਲਬ ਬਿਲਕੁਲ ਜਿਹਦਾ ਦਾਅ ਲੱਗਦਾ ਹੈ, ਕਾਰਪੋਰੇਟ ਲੁਟੇਰਾ। ਦੂਜਾ ਅਸੀਂ ਸਲਾਹ ਲੈ ਰਹੇ ਹਾਂ ਵਕੀਲ ਦੀ, ਉਹਨੂੰ ਕਾਗਜ਼ ਦੇ ਕੇ ਆਏ ਸੀ, PIL ਦੀ ਕੋਸ਼ਿਸ਼ ਕਰਾਂਗੇ, ਅਸੀਂ ਦੇ ਪਾਵਾਂਗੇ। ਪੂਰਾ ਸਿਸਟਮ ਜਿਹੜਾ ਉਹ ਕਾਰਪੋਰੇਟ ਨੇ ਜਕੜ ਲਿਆ, ਨੇਤਾ ਵੀ ਉਹਨਾਂ ਲੁਟੇਰਿਆਂ ਦੀ ਮਦਦ ਕਰਦੇ ਨੇ।
ਮਸਲਾ ਲਗਾਤਾਰ ਤੱਤਾ ਹੁੰਦਾ ਜਾ ਰਿਹਾ ਹਰਿਆਣਾ ਦੇ ਵਿੱਚ, ਜਿੱਥੇ ਹਰ ਥਾਂ ਤੁਸੀਂ ਜਦੋਂ ਵੀ ਦਿੱਲੀ ਤੋਂ ਕ੍ਰੋਸ ਕਰੋਗੇ ਤਾਂ ਖੇਤ ਹੀ ਖੇਤ ਨਜ਼ਰ ਆਉਣੇ ਨੇ, ਪਰ ਥੋੜ੍ਹਾ ਜਿਹਾ ਹਾਈਵੇ ਤੋਂ ਬੱਖੇ ਹਟ ਕੇ ਜੇਕਰ ਦੇਖੋਗੇ, ਜਦੋਂ ਹਾਈਵੇ ਤੋਂ ਉੱਧਰਲੇ ਪਾਸੇ ਜਾਓਗੇ ਤਾਂ ਤੁਹਾਨੂੰ ਹਾਲਾਤ ਦਿਸ ਜਾਣਗੇ ਤੇ ਉਹ ਤਸਵੀਰਾਂ ਗਵਾਹ ਬਣ ਜਾਣਗੀਆਂ, ਤੁਹਾਡੀਆਂ ਅੱਖਾਂ ਕੈਪਚਰ ਕਰਨਗੀਆਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਉੱਤੇ ਮਿੱਟੀ ਨਾਲ ਮਿੱਟੀ ਹੁੰਦੇ ਨੇ ਤੇ ਜੋ ਸਾਨੂੰ ਤੰਦਰੁਸਤੀ ਦਿੰਦੇ ਨੇ, ਉਹਨਾਂ ਵੱਲੋਂ ਕਿੱਦਾਂ ਚੀਜ਼ਾਂ ਉਗਾਈਆਂ ਜਾਂਦੀਆਂ ਨੇ। ਹਾਲਾਤ ਤੁਸੀਂ ਉਹ ਤੋਂ ਵੀ ਵੱਧ ਦੇਖਣੇ ਹੋਣੇ ਤਾਂ ਫਿਰ ਬਾਰਡਰ ਵਾਲੇ ਪਾਸੇ ਲੰਘ ਜਿਓ, ਚਾਹੇ ਰਾਜਸਥਾਨ ਵਾਲਾ ਪਾਸਾ ਜਾਂ ਫਿਰ ਪਾਕਿਸਤਾਨ ਵਾਲਾ ਪਾਸਾ, ਕਿਸੇ ਪਾਸੇ ਲੰਘ ਜਿਓ। ਪਰ ਸਰਕਾਰਾਂ ਦਾਅਵੇ ਕਰਦੀਆਂ ਨੇ, ਵਾਅਦੇ ਕਰਦੀਆਂ ਨੇ, ਪਰ ਪੂਰਾ ਕੌਣ ਕਰੇਗਾ? ਕਿਉਂਕਿ ਜਨਤਾ ਨੇ ਤਾਂ ਆਪਣਾ ਵਾਅਦਾ ਨਿਭਾਤਾ ਵੋਟ ਪਾ ਕੇ। ਤੇ ਕਿਸਾਨਾਂ ਦੇ ਹਾਲਾਤ, ਅੱਜ 5 ਸਾਲ ਹੋ ਗਏ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ, MSP ਦੀ ਮੰਗ ਨੂੰ ਲੈ ਕੇ, ਪਰ ਹਰਿਆਣਾ ਦੇ ਵਿੱਚ ਮਸਲਾ ਖੜ੍ਹਾ ਹੋ ਗਿਆ ਝੋਨੇ ਦੀ ਖਰੀਦ ਦੇ ਨਾਲ ਰਲਦਾ ਮਿਲਦਾ। ਮੇਰੇ ਨਾਲ ਕਿਸਾਨ ਆਗੂ ਗੁਰਮੀਤ ਸਿੰਘ ਚੜੂਨੀ ਸਾਹਿਬ ਮੌਜੂਦ ਨੇ, Gurnam Singh Chaduni ਸਾਹਿਬ ਮੌਜੂਦ ਨੇ। ਚੜੂਨੀ ਸਾਹਿਬ, ਸਭ ਤੋਂ ਵੱਡੀ ਗੱਲ, ਵਾਅਦੇ ਕੀਤੇ ਗਏ, ਇਰਾਦੇ ਕੀ ਨਜ਼ਰ ਆ ਰਹੇ ਨੇ?
ਨਹੀਂ, ਵਾਅਦੇ ਤੇ ਇਰਾਦੇ 'ਚ ਫਰਕ ਹੈ। ਵਾਅਦਾ ਤੇ ਜਦੋਂ BJP ਆਈ, ਉਹਨੇ ਕਿਹਾ ਸੀ ਵੀ ਅਸੀਂ ਤੁਹਾਡੀ ਆਮਦਨ ਦੁੱਗਣੀ ਕਰ ਦਿਆਂਗੇ 22 ਤੱਕ, ਪਰ ਉਹ ਤੇ ਦੁੱਗਣੀ ਨਹੀਂ, ਅੱਧੀ ਰਹਿ ਗਈ। ਕਿਉਂ? ਖਰਚੇ ਵਧ ਗਏ ਤੇ ਆਮਦਨ ਜਿਹੜੀ ਹੈ ਉਹ ਉਸ ਰੇਸ਼ੋ ਦੇ ਵਿੱਚ ਨਹੀਂ ਵਧੀ। ਤੇ ਇਹ ਤੇ ਉਹਨਾਂ ਦੇ ਅੰਕੜੇ ਜਿਹੜੇ MSP ਦੇ ਨੇ ਵੀ ਅਸੀਂ ਇਹ ਖਰੀਦ ਰਹੇ ਹਾਂ, ਉਹ ਵਾਸਤਵਿਕਤਾ ਹੈ, ਜਿਵੇਂ ਹਰਿਆਣਾ 'ਚ ਕਹਿ ਤਾ ਵੀ ਅਸੀਂ ਸਾਰੀ ਫਸਲਾਂ MSP ਤੇ ਖਰੀਦ ਰਹੇ ਹਾਂ, ਪਰ ਮੈਂ ਇਹ ਕਹਿ ਰਿਹਾ ਵਾਂ ਕਿ ਨਹੀਂ, ਉਹ ਖਰੀਦ ਦਿਖਾ ਰਹੇ ਨੇ, ਖਰੀਦ ਰਹੇ ਨਹੀਂ। ਖਰੀਦ ਦਿਖਾਣਾ, ਕਾਗਜ਼ਾਂ 'ਚ ਦਿਖਾਣਾ ਤੇ ਵਾਸਤਵਿਕ ਜ਼ਮੀਨ ਤੇ ਖਰੀਦਣਾ ਫਰਕ ਹੈ। ਜਿਵੇਂ ਜਿਹੜਾ ਅੱਜ ਅਸੀਂ ਘੁਟਾਲੇ ਦੀ ਗੱਲ ਕਰੀਏ ਤੇ ਇਸ ਵਾਰੀ 200 ਰੁਪਏ ਤੋਂ 500 ਰੁਪਏ ਕੁਇੰਟਲ ਘੱਟ ਮਿਲਿਆ ਹੈ ਕਿਸਾਨਾਂ ਨੂੰ ਜੀਰੀ ਤੇ, ਜਿਹੜੀ 17 ਮੋਇਸਚਰ ਦੀ, ਜਿਹੜੀ ਸਰਕਾਰ ਦੇ ਮਾਨਕਾਂ ਤੇ ਪੂਰੀ ਉਤਰਦੀ ਸੀ, ਮੈਂ ਉਹਦੀ ਗੱਲ ਕਰ ਰਿਹਾ ਹਾਂ। ਤੇ ਪਰ ਇਹਨਾਂ ਨੇ ਕੀ ਦਿਖਾਇਆ ਕਾਗਜ਼ਾਂ 'ਚ ਕੀ ਹੈ? ਕਾਗਜ਼ਾਂ ਤੇ ਉਹਦੇ ਪਰਚੇ ਪੂਰੇ ਰੇਟ ਤੇ ਕੱਟ ਗਏ। ਇਸੇ ਤਰ੍ਹਾਂ ਜਿਹੜਾ ਹੈ ਇਹਨਾਂ ਨੇ ਦਿਖਾਇਆ ਵੀ ਅਸੀਂ ਇੰਨੇ ਕੁਇੰਟਲ ਖਰੀਦ ਲਈ, ਜਿਹੜੇ ਰੋਜ਼ ਪ੍ਰਚਾਰ ਕਰਦੇ ਨੇ, ਇੰਨੇ ਕੁਇੰਟਲ ਖਰੀਦ ਲਈ, ਇੰਨੇ ਉਹਦੀ ਪੇਮੈਂਟ ਅਸੀਂ ਕਰਤੀ। ਵਾਸਤਵਿਕਤਾ ਇਹ ਹੈ ਕਿ ਇੱਕ ਤਿਹਾਈ ਤੋਂ ਜ਼ਿਆਦਾ, ਯਾਨੀ ਮੋਟੇ ਤੌਰ ਤੇ ਮੰਨੋ ਕਿ 35% ਘੱਟ ਤੋਂ ਘੱਟ ਉਹ ਹੈ ਜਿਹੜੀ ਹਰਿਆਣਾ 'ਚ ਪੈਦਾ ਹੀ ਨਹੀਂ ਹੋਈ, ਦਿਖਾਈ ਗਈ, ਪੈਦਾ ਨਹੀਂ ਹੋਈ, ਉਹ ਸਪੈਸ਼ਲ ਘੋਟਾਲਾ ਕਹਿ ਲਿਓ। ਤੇ ਜਿਹੜੀ ਬਾਹਰਲੇ ਸਟੇਟਾਂ 'ਚੋਂ ਸਸਤੇ 'ਚ ਖਰੀਦੀ ਤੇ ਜਾਂ ਫਿਰ ਬਿਹਾਰ, ਉੱਤਰ ਪ੍ਰਦੇਸ਼ ਦਾ ਜਿਹੜਾ PDS ਦਾ ਚੌਲ, ਜਿਹੜਾ ਗਰੀਬਾਂ ਨੂੰ 2 ਰੁਪਏ ਕਿਲੋ 'ਚ ਵੰਡਣਾ ਹੁੰਦਾ ਹੈ, ਉਹ ਬੇਈਮਾਨੀ ਕਰਕੇ ਉਹਨਾਂ ਗਰੀਬਾਂ ਦਾ ਪੇਟ ਕੱਟ ਕੇ ਉਹ ਵੀ ਸੈਲਰਾਂ ਨੂੰ ਵੇਚਤਾ, ਜਿਹਦਾ ਰੇਟ 2700 ਰੁਪਏ ਤੋਂ 3000 ਰੁਪਏ ਤੱਕ ਹੈ। ਤੇ ਸਰਕਾਰ ਜਿਹੜਾ ਚੌਲ ਲੈਂਦੀ ਹੈ, ਉਹਦਾ ਰੇਟ ਉਹਨਾਂ ਨੂੰ ਪੈਂਦਾ 4200 ਰੁਪਏ ਕ੍ਰੋਸ। ਤੇ ਮਤਲਬ ਰਾਈਸ ਮਿੱਲਾਂ ਨੇ ਜਾਂ ਇਹਨਾਂ ਦੇ ਅਧਿਕਾਰੀਆਂ ਨੇ ਜਾਂ ਇਹਨਾਂ ਦੇ ਨੇਤਾਵਾਂ ਨੇ ਇਸ ਪੈਸੇ ਦੀ, ਇਹ ਜਿਹੜਾ ਬੇਈਮਾਨਾ ਹੋਇਆ, ਇਹਨੂੰ ਵੰਡ ਲਿਆ, ਇਹ ਸਾਰਿਆਂ ਦੇ ਹਿੱਸੇ ਚਲਾ ਗਿਆ। ਤੇ ਪਰ ਰਿਕਾਰਡ ਦੇ ਵਿੱਚ ਕੀ ਦਿਖਾਉਂਦੇ ਨੇ ਵੀ ਅਸੀਂ ਕਿਸਾਨਾਂ ਤੋਂ 62.5 ਲੱਖ ਟਨ ਜੀਰੀ ਖਰੀਦ ਲਈ ਹੈ।
ਚੰਡੀਗੜ੍ਹ ਦੇ ਵਿੱਚ ਗੁਰਨਾਮ ਸਾਹਿਬ ਤੁਸੀਂ ਰਿਕਾਰਡ ਜਾਰੀ ਕੀਤੇ, ਕੁਛ ਇੱਕ ਜੋ ਆਂਕੜੇ ਜਾਰੀ ਕੀਤੇ, ਦਿਨ ਸੀ ਬੁੱਧਵਾਰ 26 ਨਵੰਬਰ 2025 ਨੂੰ ਤੁਸੀਂ ਆਂਕੜੇ ਜਾਰੀ ਕਰਦੇ ਹੋ, ਉਹ ਆਂਕੜੇ ਕੀ ਸੀ, ਤੁਸੀਂ ਕਿੱਥੋਂ ਇਕੱਠੇ ਕੀਤੇ?
ਆਂਕੜੇ ਅਸੀਂ ਇੱਕ ਤੇ ਜਿਹੜਾ ਇਹਨਾਂ ਦਾ, ਜਿਹੜੇ ਇਹਨਾਂ ਦੇ ਪੋਰਟਲ ਹੈ ਈ ਖਰੀਦ, ਉਸ ਤੋਂ ਲਿਆ, ਮੇਰੀ ਫਸਲ ਮੇਰਾ ਬਿਉਰਾ ਉਸ ਤੋਂ ਲਿਆ। ਆਂਕੜੇ ਬੜੇ ਹੈਰਾਨ ਕਰਨ ਵਾਲੇ ਨੇ।
ਉਹੀ ਤਾਂ ਚੀਜ਼ ਹੈ।
ਆਂਕੜੇ ਬੜੇ ਹੈਰਾਨ ਕਰਨ ਵਾਲੇ ਇਹ ਨੇ ਬਈ ਇਹ ਪੋਰਟਲ ਜਿਹੜਾ ਬਣਾਇਆ ਗਿਆ ਸੀ, ਇਸ ਵਾਸਤੇ ਬਣਾਇਆ ਗਿਆ ਸੀ ਵੀ ਹਰਿਆਣੇ ਤੋਂ ਬਾਹਰ ਦੇ ਜਿਹੜੇ ਲੋਕ ਨੇ ਉਹ ਫਸਲ ਨਾ ਵੇਚਣ, ਹਰਿਆਣੇ ਵਾਲਿਆਂ ਦੀ ਅਸੀਂ ਖਰੀਦੀਏ। ਇਹ ਹਰਿਆਣਾ ਸਰਕਾਰ ਨੇ ਪਲਾਨ ਸੀ ਵੀ ਸਾਡੀ ਜ਼ਿੰਮੇਵਾਰੀ ਹਰਿਆਣੇ ਦੀ ਖਰੀਦਣ ਦੀ ਹੈ। ਤੇ ਉਹਦੇ ਵਿੱਚ ਪੋਰਟਲ ਬਣਾਇਆ ਗਿਆ ਸੀ ਵੀ ਪਹਿਲਾਂ ਤੁਸੀਂ ਦੱਸੋ ਤੁਹਾਡੇ ਕੋਲ ਕਿੰਨੀ ਫਸਲ ਹੈ, ਫਿਰ ਸਾਡਾ ਬੰਦਾ ਜਾ ਕੇ ਚੈੱਕ ਕਰੇਗਾ, ਜਿੰਨੀ ਤੁਸੀਂ ਲਿਖਾਈ ਉਨੀ ਹੀ ਹੈ। ਇਹ ਮਤਲਬ ਜੇ ਅਸੀਂ 10 ਕਿੱਲੇ ਲਿਖਾਏ ਤੇ ਹੈ ਮੇਰੇ ਕੋਲ 8, ਤੇ 2 ਉਹ ਕੱਟ ਦੇਣਗੇ, ਵੈਰੀਫਾਈ ਨਹੀਂ ਕਰਨਗੇ। ਜਿੰਨਾ ਪੋਰਟਲ ਹੁੰਦਾ ਉਸ ਤੋਂ ਘਟਦਾ, ਵੱਧਦਾ ਨਹੀਂ। ਪਰ ਇਸ ਵਾਰੀ ਬੜਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਵੀ ਜਿਹੜਾ ਲੋਕਾਂ ਨੇ ਪੋਰਟਲ ਕਰਾਇਆ, ਜਿਹੜਾ ਕਿਸਾਨਾਂ ਨੇ ਪੋਰਟਲ ਕਰਾਇਆ, ਉਹ 4,87,897 ਕਿਸਾਨ ਨੇ ਜਿਨ੍ਹਾਂ ਨੇ ਪੋਰਟਲ ਕਰਾਇਆ, ਤੇ ਕੁੱਲ ਪੋਰਟਲ ਕਰਾਇਆ 28,80,192 ਏਕੜ ਦਾ। ਪਰ ਵੈਰੀਫਾਈ ਕਿੰਨੇ ਦਾ ਹੋਇਆ? ਘਟਣਾ ਚਾਹੀਦਾ ਸੀ ਉਹਨੂੰ। ਵੈਰੀਫਾਈ ਹੋਇਆ 30,16,285 ਏਕੜ ਦਾ, ਯਾਨੀ 1,36,116 ਏਕੜ ਤੇ ਕਿਸੇ ਨੇ ਲਿਖਾਇਆ ਹੀ ਨਹੀਂ, ਉਹ ਹੋ ਗਿਆ। ਦੂਜਾ, 7 ਜ਼ਿਲ੍ਹੇ ਉਹ ਨੇ ਜਿਨ੍ਹਾਂ 'ਚ ਜੀਰੀ ਪੈਦਾ ਨਹੀਂ ਹੁੰਦੀ ਆਮ ਤੌਰ ਤੇ, ਤੇ ਉਹਨਾਂ 'ਚ ਪੋਰਟਲ ਹੋਇਆ 64,726 ਏਕੜ ਦਾ।
ਇਹ ਹੁਣ ਦੇ ਅੰਕੜੇ ਨੇ 25 ਦੇ?
25 ਦੇ ਅੰਕੜੇ।
ਨਹੀਂ ਤਾਂ ਇਸ ਵਾਰ ਇੰਨਾ ਕਿੱਦਾਂ ਆ ਗਿਆ? ਕਿਉਂਕਿ ਹਾਲਾਤ ਤਾਂ ਤੁਸੀਂ ਆਪ ਹੀ ਦੇਖੇ, ਬਰਸਾਤ ਕਰਕੇ ਤਾਂ ਕਿੰਨਾ ਕਿਸਾਨਾਂ ਨੂੰ ਨੁਕਸਾਨ ਹੋਇਆ।
14 ਲੱਖ ਏਕੜ ਨੁਕਸਾਨ ਵੀ ਦਿਖਾਇਆ ਹੈ। 14 ਲੱਖ ਏਕੜ ਨੁਕਸਾਨ ਵੀ ਦਿਖਾਇਆ, ਜਿਹਦੇ 'ਚ ਕਿਸੇ ਥੋੜਾ ਨੁਕਸਾਨ ਹੈ, ਕਿਸੇ ਜ਼ਿਆਦਾ ਨੁਕਸਾਨ ਹੈ। ਤੇ ਇਸ ਵਾਰੀ ਨਿਕਾਸੀ ਵੀ ਘਟੀ ਹੈ, ਈਲਡ ਘਟੀ ਹੈ, ਬਹੁਤ ਜ਼ਿਆਦਾ ਘਟੀ ਹੈ, 25-30% ਘੱਟ ਸੀ ਈਲਡ। ਤੇ ਮੈਂ ਫਰਾਡ ਦਿਖਾ ਰਿਹਾ ਵੀ ਆਹ 2 ਲੱਖ ਏਕੜ ਦਾ ਫਰਾਡ ਤੇ ਉਹ ਹੈ ਜਿਹੜੀ ਜੀਰੀ ਹੈ ਹੀ ਨਹੀਂ, ਜਿਹੜੀ ਰਿਕਾਰਡ ਬੋਲ ਰਿਹਾ ਹੈ, ਜਿਹੜਾ ਕਾਗਜ਼ਾਂ 'ਚ ਬੋਲ ਰਿਹਾ। ਇਹ ਤੋਂ ਇਲਾਵਾ ਜਿਹੜੇ ਪਾਪੂਲਰ ਵਾਲੇ ਖੇਤ, ਗੰਨੇ ਵਾਲੇ ਖੇਤ, ਕਲੋਨੀਆਂ ਵਾਲੇ ਖੇਤ, ਜਿਹੜੀ ਨਦੀਆਂ ਵਾਲੇ ਖੇਤ, ਉਹ ਸਾਰਾ ਜਿਹੜਾ ਹੈ ਉਹ ਇਹਨਾਂ ਨੇ ਪੋਰਟਲ ਦਿਖਾਤਾ। ਯਾਨੀ ਮੋਟੇ ਤੌਰ ਤੇ ਤੁਸੀਂ ਇਹ ਮੰਨੋ ਵੀ ਇਹ ਇੱਕ ਮਹਾ ਫਰਾਡ ਹੈ। ਤੇ ਜਿਹੜੀ ਇਹਨਾਂ ਨੇ ਜੀਰੀ ਦੀ ਆਮਦ ਦਿਖਾਈ ਹੈ, ਉਹ ਦਿਖਾਈ ਹੈ ਇਹਨਾਂ ਨੇ ਕਰੀਬ 62.5 ਲੱਖ ਟਨ। ਵਾਸਤਵਿਕ ਜੀਰੀ ਜੇ ਹਰਿਆਣੇ ਦੀ ਹੈ, ਉਹ 40 ਲੱਖ ਟਨ ਤੋਂ ਘੱਟ ਜ਼ਿਆਦਾ ਨਹੀਂ ਹੈ।
ਵੱਧ ਕਿਵੇਂ ਗਈ? ਕਿੱਥੇ ਗਮਲੇ ਚ ਉੱਗ ਰਹੀ ਹੈ ਘਰੇ?
ਮੈਂ ਕਹਿ ਰਿਹਾ ਜੀ, ਆਹ 2 ਲੱਖ ਏਕੜ ਤੇ ਇਹੀ ਦਿਖਾਤਾ ਇਹਨਾਂ ਨੇ, ਜਿਹਦੇ ਚ
ਜਿਨ੍ਹਾਂ ਨੇ ਰਿਪੋਰਟਾਂ ਬਣਾਈਆਂ, ਤੁਸੀਂ ਜਿੱਥੇ ਡਾਟੇ ਲਏ, ਕਿ ਉਹਨਾਂ ਤੋਂ ਪੁੱਛਣਾ ਬਣਦਾ ਨਹੀਂ? ਕਈਆਂ ਨੂੰ ਹੁਣ ਚੁੱਭੇਗੀ ਕਿ ਉਹ ਗਮਲਿਆਂ 'ਚ ਘਰੇ ਉਗਾ ਰਹੇ ਨੇ।
ਮੈਂ ਕਹਿੰਦਾ ਇਹ ਮਹਾ ਫਰਾਡ ਹੈ। ਇਹਦੇ ਚ ਅਧਿਕਾਰੀ, ਇਹਦੇ ਚ ਕਰਮਚਾਰੀ, ਇਹਦੇ ਚ ਭਾਵੇਂ FCI ਹੈ, ਖਰੀਦ ਏਜੰਸੀ ਹੈ, ਮੰਡੀ ਬੋਰਡ ਹੈ, ਇਹਦੇ ਚ ਜਿਹੜਾ ਰਾਈਸ ਮਿਲਰ ਹੈ, ਇਹਦੇ 'ਚ ਜਿਹੜੇ ਆੜ੍ਹਤੀ ਹੈ ਉਹ, ਤੇ ਸਭ ਤੋਂ ਬੜੀ ਗੱਲ ਇਹਦੇ ਚ ਨੇਤਾ ਵੀ ਸ਼ਾਮਿਲ ਹੈ। ਕਿਉਂ? ਕਿਉਂਕਿ ਜਦ ਅਸੀਂ ਸਰਕਾਰ ਕੋਲ ਸ਼ਿਕਾਇਤ ਕਰ ਰਹੇ ਹਾਂ, ਜਦੋਂ ਅਸੀਂ ਹਜ਼ਾਰਾਂ ਟਰੱਕ ਮੌਕੇ ਤੇ ਪਕੜਵਾਤਾ ਹੈ, ਹਜ਼ਾਰਾਂ ਟਰੱਕ, ਮੌਕੇ ਤੇ ਪਕੜਵਾ ਦਿੱਤਾ ਹੈ। ਜਿਹੜਾ ਚੌਲ ਅਵੈਧ ਲੈ ਰਿਹਾ, ਜਿਹੜਾ ਲਿਆ ਹੀ ਨਹੀਂ ਸਕਦੇ, ਜਿਹੜੀ ਇਹਨਾਂ ਦੀ ਪਾਲਿਸੀ ਹੈ, ਉਸ ਪਾਲਿਸੀ ਦੇ ਵਿੱਚ ਹੈ ਕਿ ਜੇ ਕੋਈ ਚੌਲ ਦਾ ਵਪਾਰ ਕਰਦਾ ਉਹਨੂੰ ਜੀਰੀ ਕੁੱਟਣ ਵਾਸਤੇ ਨਹੀਂ ਦੇਣੀ, ਜੀਰੀ ਕੁੱਟਣ ਵਾਸਤੇ ਉਹਨੂੰ ਦਿਓ ਜਿਹੜਾ ਚੌਲ ਦਾ ਵਪਾਰ ਨਹੀਂ ਕਰਦਾ। ਤੇ ਫਿਰ ਉਹੀ ਬੰਦਾ ਜੀਰੀ ਕੁੱਟ ਰਿਹਾ, ਉਹੀ ਬੰਦਾ ਚੌਲ ਦਾ ਵਪਾਰ ਕਰ ਰਿਹਾ ਹੈ, ਕਿਵੇਂ? ਦੂਜੀ ਚੀਜ਼, ਇੱਕ ਬੜਾ ਸਿੱਧਾ ਫਰਾਡ ਖਰੀਦ ਪਾਲਿਸੀ ਦੇ ਵਿੱਚ ਇਹ ਹੈ ਵੀ ਜਿਹੜਾ ਟਰੱਕ ਮੰਡੀ ਤੋਂ ਬਾਹਰ ਜਾਏਗਾ ਉਹਨੂੰ ਤੋਲ ਕੇ ਕੱਢੋ। 500 ਕੱਟੇ ਲੱਦੇ ਨੇ ਤੇ ਉਹਨੇ 800 ਕੱਟੇ ਕਿਵੇਂ ਫੜੋਗੇ? ਤੋਲ ਨਾਲ ਫੜੋਗੇ। ਇਹਨਾਂ ਕੀ ਕੀਤਾ, ਉਹ ਜਿੰਨੇ ਉਹਨੇ ਦਿਖਾਤੇ ਵੀ ਇੰਨੇ ਕੱਟੇ ਨੇ, ਉਹਨਾਂ ਨੂੰ 37.5 ਕਿਲੋ ਨਾਲ ਗੁਣਾ ਕਰਕੇ ਦਿਖਾਤਾ ਜੀ ਇੰਨਾ ਵਜਨ ਹੈ। ਵਜਨ ਤਾਂ ਕੀਤਾ ਹੀ ਨਹੀਂ। 2 ਰੁਪਈਏ ਤੋਂ 5 ਰੁਪਈਏ ਕੱਟਾ ਰਿਸ਼ਵਤ ਲਈ ਹੈ ਮੰਡੀ ਬੋਰਡ ਨੇ, ਜਿਹੜਾ ਗੁਪਤ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ। 6 ਰੁਪਈਏ ਤੋਂ 10 ਰੁਪਈਏ ਪਰ ਬੈਗ ਰਿਸ਼ਵਤ ਲਈ ਹੈ DFSC ਨੇ। ਤੇ ਜਿਹੜਾ ਇਹ ਫਿਰ ਮੈਂ ਤੁਹਾਨੂੰ ਦੱਸਿਆ ਬਿਹਾਰ ਤੋਂ ਲਿਆਏ ਪੁਰਾਣਾ, ਕੀਮਤ 2 ਸਾਲ ਪੁਰਾਣਾ ਜੇ ਹੈ ਉਹਦੀ 100 ਰੁਪਈਏ ਕੁਇੰਟਲ ਹੈ, ਜੇ 1 ਸਾਲ ਪੁਰਾਣਾ ਉਹਦੀ 3000 ਰੁਪਈਏ ਕੁਇੰਟਲ ਹੈ। ਉਹਨੂੰ ਕਾਸਟਿਕ ਸੋਡੇ ਨਾਲ ਧੋਇਆ ਤੇ ਉਹਨੂੰ ਜਿਹੜਾ ਹੈ ਫਿਰ ਸਰਕਾਰ ਨੂੰ ਦੇ ਦਿੱਤਾ। ਤੇ ਉਹ ਜਿਹੜੀ FCI ਹੈ, ਉਹ ਸਾਰਾ ਚੌਲ ਖਰੀਦਣ ਦਾ, ਉਹ ਮਾੜਾ ਚੌਲ ਖਰੀਦਣ ਦਾ 15,000 ਰੁਪਈਏ ਪਰ ਟਰੱਕ ਉਹਨਾਂ ਦੀ ਰਿਸ਼ਵਤ ਹੈ।
ਇਹ ਸਾਰਾ ਤੁਹਾਨੂੰ ਪਤਾ ਕਿੱਥੋਂ ਲੱਗਿਆ? ਇਹ ਸਾਰੇ ਖੁਲਾਸੇ ਹੋ ਕਿੱਥੋਂ ਰਹੇ ਨੇ?
ਦੇਖੋ, ਸਾਡੇ ਲਿੰਕ ਤੇ ਉਹਨਾਂ ਲੋਕਾਂ 'ਚ ਵੀ ਹੈ ਨਾ, ਮਤਲਬ ਕੋਈ ਰਾਈਸ ਮਿਲਰ ਹੈ ਉਹ ਸਾਨੂੰ ਦੱਸ ਦਿੰਦਾ ਹੈ, ਕੋਈ ਇਹਨਾਂ ਦਾ ਕਰਮਚਾਰੀ ਹੈ ਉਹ ਸਾਨੂੰ ਦੱਸ ਦਿੰਦਾ। ਸਾਡੇ ਗੁਪਤ ਅੰਕੜੇ ਨੇ,
ਮਤਲਬ ਸੂਤਰ ਨੇ ਤੁਹਾਡੇ?
ਹਾਂ, ਜਾਂ ਸਾਨੂੰ ਫਿਰ ਉਹ ਪਾਵਰ ਦੇ ਦਿਓ ਇਹਨਾਂ ਨੂੰ ਫੜਨ ਦੀ, ਫਿਰ ਅਸੀਂ ਇਹਨਾਂ ਨੂੰ ਇਹਨਾਂ ਦੀ ਜ਼ਬਾਨ ਤੋਂ ਕਢਵਾ ਦਈਏ।
ਅੱਛਾ, ਤੁਸੀਂ ਜਿਹੜਾ ਤੁਸੀਂ ਡਾਟੇ ਜਾਰੀ ਕੀਤੇ ਚੰਡੀਗੜ੍ਹ, ਲਾਸਟ ਪੇਜ 'ਚ ਮੈਂ ਜਾਵਾਂ, ਜਿਹੜੇ ਉੱਥੇ ਮੋਲ ਭਾਅ ਸਾਰੇ ਤੁਸੀਂ ਲਿਖੇ ਨੇ, ਤੁਹਾਡੇ ਕੋਲ ਹੱਥ 'ਚ ਕਾਪੀ ਵੀ ਆ, ਲਾਸਟ ਦੇ ਵਿੱਚ ਤੁਸੀਂ ਸਾਰੇ ਅੰਕੜੇ ਲਿਖੇ ਨੇ। ਇਹ ਅੰਕੜਿਆਂ ਦੇ ਆਧਾਰ ਤੇ ਤੁਸੀਂ ਅਧਿਕਾਰੀਆਂ ਨੂੰ ਪੁੱਛਿਆ ਨਹੀਂ ਜਾਂ ਖੇਤੀਬਾੜੀ ਮੰਤਰੀ ਨੂੰ ਪੁੱਛਿਆ ਨਹੀਂ?
ਮੈਂ ਕਹਿੰਦਾ ਖੇਤੀਬਾੜੀ ਅਸੀਂ ਆਪ ਜੀ ਦੇ ਮਾਧਿਅਮ ਤੋਂ ਪੁੱਛ ਰਹੇ ਹਾਂ, ਉਹਨਾਂ ਨੂੰ ਬੜੇ ਲੈਟਰ ਲਿਖੇ ਨੇ, ਬੜੇ ਲੈਟਰ ਲਿਖੇ ਨੇ ਕਿ ਮਤਲਬ ਹੱਦ ਇਹ ਮੈਂ ਤੁਹਾਨੂੰ ਦੱਸਾਂ, ਇੱਕ ਰਾਈਸ ਮਿਲ ਦੀ ਸੀ ਪੀਵੀ ਕਰਾਈ, ਉਹਨਾਂ ਅਧਿਕਾਰੀਆਂ ਨੇ ਦੱਸਿਆ ਜੀ 1800 ਕੁਇੰਟਲ ਘੱਟ ਹੈ। ਅਸੀਂ ਕਿਹਾ ਇਹਨਾਂ ਦੋ ਚੱਠੇ ਹੀ ਗਲਤ ਗਿਣਤੇ, ਇਹਨਾਂ ਨੇ ਦੋ ਸਟੈਕ ਗਲਤ ਗਿਣਤੇ, ਦੋ ਸਟੈਕ ਜ਼ਿਆਦਾ ਗਿਣਤੇ, ਇਹਨੇ ਹੈ ਹੀ ਨਹੀਂ। ਦੇਖੋ, ਦੋ ਸਟੈਕ ਹੀ ਜ਼ਿਆਦਾ ਗਿਣਤੇ। ਅਸੀਂ ਦੁਬਾਰੇ ਪੀਵੀ ਕਰਵਾਈ ਉਹਦੀ, ਦੁਬਾਰੇ ਉਹਦਾ ਫਰਕ ਪਾਇਆ ਗਿਆ 10,750 ਕੁਇੰਟਲ। DC ਨੇ ਪਰਚਾ FIR ਕੱਟਣ ਵਾਸਤੇ ਲਿਖਤਾ, FIR ਨਹੀਂ ਕੱਟੀ। ਮੋਟੇ ਮੈਂ ਤੁਹਾਨੂੰ ਆਂਕੜਾ, ਇੱਕ ਰਾਈਸ ਮਿਲ ਦੀ ਪੀਵੀ ਕਰਾਈ, ਉਹਦੇ ਕੋਲ 1.75 ਏਕੜ ਜ਼ਮੀਨ ਹੈ, ਉਹ ਜਿਹਦੇ 'ਚ ਸੈਲਰ ਵੀ ਹੈ, ਜਿਹਦੇ 'ਚ ਖਾਲੀ ਏਰੀਆ ਮਤਲਬ ਜੀਰੀ ਲਾਉਣ ਵਾਸਤੇ। 1.75 ਏਕੜ ਦੇ ਵਿੱਚ 2.25 ਲੱਖ ਕੱਟੇ ਦੀ ਖਰੀਦ ਦਿਖਾਈ। 2.25 ਲੱਖ ਬੈਗ ਲੱਗ ਹੀ ਨਹੀਂ ਸਕਦਾ ਸੀ। ਯੂਨੀਅਨ ਛੱਡਦੀ ਹੈ, 2.25 ਲੱਖ ਬੈਗ ਲਾ ਕੇ ਦਿਖਾ ਦਿਓ।
ਨਹੀਂ, ਅਧਿਕਾਰੀਆਂ ਦੇ ਇਹਨਾਂ ਅੰਕੜਿਆਂ ਦੀ ਮੈਂ ਗੱਲ ਕਰਾਂ, ਤੁਹਾਡੇ ਹੱਥ 'ਚ ਹੀ ਉਹੀ ਕਾਪੀ ਹੈ ਜਿਹੜੀ ਤੁਸੀਂ ਚੰਡੀਗੜ੍ਹ ਦੱਸੀ। ਇਹਨਾਂ ਅੰਕੜਿਆਂ ਦੀ ਜੇਕਰ ਮੈਂ ਗੱਲ ਕਰਾਂ, ਜੇਕਰ ਅਧਿਕਾਰੀਆਂ ਦੀ ਮੰਨੀਏ ਤਾਂ ਫਿਰ ਅਸੀਂ ਤਾਂ ਇਹ ਕਹਿ ਸਕਦੇ ਹਾਂ ਮੋਟੇ ਤੌਰ ਤੇ ਕਿ ਇੱਕ ਵਾਰੀ ਫਿਰ ਤੋਂ ਹਰਿਆਣੇ ਤੋਂ ਹਰਿਤ ਕ੍ਰਾਂਤੀ ਆ ਗਈ ਆ, ਰਿਕਾਰਡ ਤੋੜ ਹੋ ਗਏ ਹੁਣ ਫਿਰ ਤਾਂ ਇਹੀ ਕਹਿ ਸਕਦੇ ਹਾਂ ਫਿਰ ਅਧਿਕਾਰੀਆਂ ਦੇ ਡਾਟਿਆਂ 'ਚ।
ਹਾਂ, ਇਹਨਾਂ ਡਾਟਿਆਂ ਨਾਲ ਇੱਕ ਹੋਰ ਚੀਜ਼ ਹੈ, ਇਹਨਾਂ ਡਾਟਿਆਂ ਨਾਲ ਉਹ ਇਹ ਦਿਖਾਉਂਦੇ ਨੇ ਕਿ ਵੀ ਦੇਖੋ ਹਰਿਆਣਾ ਦਾ ਕਿਸਾਨ ਕਿੰਨਾ ਸਮਰਿੱਧ ਹੈ, ਇੰਨੀ ਸਾਡੇ ਕੋਲ ਜੀਰੀ ਪੈਦਾ ਹੋ ਗਈ।
ਫਿਰ ਤਾਂ ਧਰਨੇ ਤੇ ਕਿਉਂ ਬਹਿਣਾ?
ਹਾਂ, ਇਹ ਦਿਖਾਉਂਦੇ ਨੇ ਬਈ ਇਹਨਾਂ ਨੇ ਕੁਰੂਕਸ਼ੇਤਰ ਦੇ ਵਿੱਚ 30 ਕੁਇੰਟਲ 43 ਕਿਲੋ ਪਰ ਏਕੜ ਦੀ ਖਰੀਦ ਦਿਖਾਤੀ, ਫਤਿਹਾਬਾਦ ਦੇ ਵਿੱਚ 43 ਕੁਇੰਟਲ 38 ਕਿਲੋ ਦੀ ਪਰ ਏਕੜ ਦੀ ਖਰੀਦ ਦਿਖਾਤੀ। ਸਾਡੇ ਕੋਲ ਭਾਈ 20 ਕੁਇੰਟਲ ਵੀ ਨਹੀਂ ਨਿਕਲੀ, ਖੇਤ ਚੋਂ ਤੇ 20 ਕੁਇੰਟਲ ਵੀ ਨਹੀਂ ਨਿਕਲੀ, ਤੇ ਇਹ ਦਿਖਾਣਗੇ ਕਿਸਾਨ ਤੇ ਬੜਾ ਸਮਰਿੱਧ ਹੈ। ਠੀਕ ਹੈ, ਉਹ ਅੰਕੜੇ ਬਦਲ ਰਹੇ ਨੇ। ਇੱਕ ਹੋਰ ਜੇ ਬੜਾ ਘੋਟਾਲਾ ਜਿਹੜਾ ਮੈਂ ਪ੍ਰੈਸ ਨੂੰ ਦੱਸਣਾ ਧਿਆਨ ਨਹੀਂ ਰਿਹਾ, ਇਹ ਜਿੰਨਾ ਜਾਲੀ ਪੋਰਟਲ ਹੋਇਆ ਇਹ ਕਾਲੇ ਧਨ ਨੂੰ ਸਫੇਦ ਕਰਦਾ ਹੈ।
ਇਹ ਕਿੱਦਾਂ?
ਬਈ ਫਰਜ਼ ਕਰੋ ਮੇਰੇ ਕੋਲ ਕਾਲਾ ਧਨ ਹੈ, ਮੈਂ 100 ਕਿੱਲੇ ਦਾ 500 ਕਿੱਲੇ ਦਾ ਮੈਂ ਜਾਲੀ ਪੋਰਟਲ ਕਰਾਤਾ, ਖੇਤੀ ਦੇ ਟੈਕਸ ਨਹੀਂ, ਮੈਂ ਉਹ ਆਮਦਨ ਖੇਤੀ ਚੋਂ ਦਿਖਾਤੀ, ਖੇਤੀ ਤੇ ਮੇਰੇ ਕੋਲ ਹੈ ਹੀ ਨਹੀਂ ਸੀ।
ਅੱਛਾ, ਮਤਲਬ ਇਹੋ ਜਿਹੇ ਵੀ ਨੇ ਕਿ ਜਿਹੜੇ ਆਪਣੇ ਪੈਸੇ ਨੂੰ ਖੇਤੀ ਵਾਲੇ ਪਾਸੇ ਦਿਖਾ ਕੇ ਇਦਾਂ ਕਰ ਰਹੇ ਨੇ।
ਬਹੁਤ ਜ਼ਿਆਦਾ। ਮੈਂ ਇਹ ਕਹਿ ਰਿਹਾ ਵਾਂ ਜੇ 20 ਲੱਖ ਟਨ 25 ਲੱਖ ਟਨ ਜੇ 2 ਨੰਬਰ ਦੀ ਖਰੀਦੀ ਦਿਖਾਈ, ਉਹ ਕਿਸੇ ਖੇਤ ਚੋਂ ਦਿਖਾਈ ਨਾ, ਉਹ ਖੇਤ ਚੋਂ, ਉਹ ਖੇਤ ਜਿਹੜਾ ਹੈ ਉਹਦੇ ਤੇ ਜੀਰੀ ਹੈ ਹੀ ਨਹੀਂ ਸੀ।
ਮਤਲਬ ਖੇਤ ਕਿੱਥੋਂ ਗਿਆ ਫਿਰ? ਇਹੀ ਪੁੱਛ ਸਕਦੇ ਹਾਂ ਕਿ ਆਂਕੜੇ ਤਾਂ ਆ ਗਏ, ਗਮਲਿਆਂ ਵਾਲੀ ਗੱਲ ਵੀ ਫਿਰ ਤਾਂ ਇੱਥੇ ਝੂਠ ਪਏਗੀ।
ਇਹਦੇ 'ਚ ਗੜਬੜ ਕੀ ਕੀਤੀ, ਖੇਤ ਆਪ ਜੀ ਦਾ ਹੈ, ਆਪ ਦੇ ਕੋਲ 10 ਕਿੱਲੇ ਜਿਹੜਾ ਹੈ ਪਾਪੂਲਰ ਹੈ, ਮੈਂ ਉਸ ਪਾਪੂਲਰ ਵਾਲੇ ਦਾ ਦਿਖਾਇਆ ਵੀ ਇਹਨਾਂ ਦੇ 10 ਕਿੱਲੇ ਮੈਂ ਠੇਕੇ ਤੇ ਲਏ ਨੇ ਤੇ ਉਹ 10 ਕਿੱਲਿਆਂ 'ਚ ਮੈਂ ਜੀਰੀ ਲਾਈ ਹੈ, ਇਹ ਮੈਂ ਦਿਖਾਇਆ। ਤੇ ਉਹਦਾ ਜਿਹੜਾ OTP ਆਉਣਾ ਹੈ, ਉਹ OTP ਮੇਰੇ ਕੋਲ ਆਉਣਾ ਹੈ, ਜ਼ਮੀਨ ਤੁਹਾਡੀ ਹੈ, ਤੁਹਾਡੇ ਕੋਲ OTP ਨਹੀਂ ਜਾਣਾ, ਤੁਹਾਨੂੰ ਪਤਾ ਹੀ ਨਹੀਂ ਮੇਰੇ 10 ਕਿੱਲੇ ਪਾਪੂਲਰ ਦਾ ਕਿਸੇ ਨੇ ਜੀਰੀ ਦਿਖਾਤੀ ਤੇ ਮੈਂ ਉਹ ਜੀਰੀ ਦਿਖਾਤੀ, ਤੇ ਮੈਂ ਜੀਰੀ ਦਿਖਾਤੀ, ਮੈਂ 10 ਕਿੱਲੇ ਵੇਚ ਗਿਆ। ਹੁਣ 10 ਕਿੱਲਿਆਂ 'ਚ ਫਰਜ਼ ਕਰੋ, 10 ਕਿੱਲਿਆਂ 'ਚ ਫਰਜ਼ ਕਰੋ 5 ਲੱਖ ਦੀ ਜੀਰੀ ਹੋਈ ਹੈ, 8 ਲੱਖ ਦੀ ਜੀਰੀ ਹੋਈ ਹੈ, ਉਹ ਮੈਂ 2 ਨੰਬਰ ਦਾ ਪੈਸਾ ਉਹ ਮੈਂ ਦਿਖਾਤਾ ਫਸਲ ਦੇ ਵਿੱਚ, ਉਹ ਸਾਰਾ ਜਿਹੜਾ 30% ਟੈਕਸ ਦੇਣਾ ਸੀ ਸਰਕਾਰ ਨੂੰ ਉਹ ਬਚ ਗਿਆ, ਇਨਕਮ ਟੈਕਸ। ਠੀਕ ਹੈ, ਇਹ ਕਰ ਰਹੇ ਨੇ। ਹੁਣ ਇਹੋ ਜਿਹੇ 10 ਕਿੱਲੇ ਤੁਹਾਡੇ ਕਰਾਤੇ, 10 ਇਹਨਾਂ ਦੇ ਕਰਾਤੇ, 10 ਉਹਨਾਂ ਦੇ ਕਰਾਤੇ, ਮੈਂ ਤੇ ਕਰਾਤਾ 500 ਕਿੱਲਾ, ਮੈਂ ਤੇ ਕਰਾਤਾ 200 ਕਿੱਲਾ। ਉਹ ਜਿਹੜਾ ਮੈਂ ਕਿੱਲਾ ਕਰਾ, ਇਹ ਵੀ ਰਾਈਸ ਮਿਲਰ ਕਰਾ ਰਹੇ ਨੇ, ਇਹ ਵੀ ਆੜ੍ਹਤੀ ਕਰਾ ਰਹੇ ਨੇ। ਉਹ ਜਿਹੜਾ ਪੈਸਾ 2 ਨੰਬਰ ਦਾ ਸੀ ਉਹ 1 ਨੰਬਰ ਦਾ ਮੇਰਾ ਬਣ ਗਿਆ।
ਅੱਛਾ, ਇਹੋ ਜਿਹੀ ਧਾਂਦਲੀ ਹਰਿਆਣਾ ਦੇ ਵਿੱਚ ਚੱਲ ਰਹੀ ਹੈ। ਅੱਛਾ,
ਹੋਰ ਮੈਂ ਤੁਹਾਨੂੰ ਦੱਸਾਂ, ਇਦੋਂ ਅਗਲਾ ਉਹ ਜਿਹੜਾ ਮੈਂ 100 ਕਿੱਲੇ ਦਾ ਪੋਰਟਲ ਕਰਾਇਆ, ਉਹ 100 ਕਿੱਲੇ ਦਾ ਪਰਾਲੀ ਦੇ ਪੈਸੇ ਵੀ ਆਣੇ ਨੇ ਮੇਰੇ ਕੋਲ।
ਅੱਛਾ, ਜਿਹੜੀ ਇੱਕ ਹੁਣ ਸਬਸਿਡੀ ਵੀ
ਜਿਹੜਾ ਸਰਕਾਰ ਕਹਿੰਦੀ ਹੈ ਵੀ ਪਰਾਲੀ ਪ੍ਰਬੰਧਨ ਦੇ, ਉਹ ਵੀ ਮੇਰੇ ਕੋਲ ਆਉਣੇ ਨੇ, ਉਹ ਵੀ ਸਰਕਾਰ ਨੂੰ ਟਾਂਕਾ। ਅਜੇ ਸਰਕਾਰ ਦੇ ਬੇਹੂਦਾ ਅਫਸਰ ਇਹ ਕਹਿੰਦੇ ਨੇ ਕਿ ਕਹਿੰਦੇ ਸਰਕਾਰ ਨੂੰ ਕੀ ਨੁਕਸਾਨ ਹੈ, ਸਰਕਾਰ ਨੇ ਤਾਂ 67 ਕਿਲੋ ਚੌਲ ਲੈਣਾ ਹੈ ਨਾ ਇਹਨਾਂ ਤੋਂ, ਇਹ ਸਰਕਾਰ ਨੂੰ ਕੀ ਨੁਕਸਾਨ ਹੈ? ਉਹਨਾਂ ਨੂੰ ਪੁੱਛੇ ਕੋਈ ਵੀ ਆਹ ਜਿਹੜਾ ਨੁਕਸਾਨ, ਜਿਹੜਾ 450 ਰੁਪਈਏ ਕੁਇੰਟਲ ਤੇ ਖਰਚਾ ਪੈਂਦਾ ਕੁਇੰਟਲ ਜੀਰੀ ਦਾ, ਉਹ 450 ਰੁਪਈਏ ਕੁਇੰਟਲ ਉਹ ਵੀ ਲੈ ਗਏ ਸਰਕਾਰ ਤੋਂ। ਆੜ੍ਹਤ ਦੀ ਮਤਲਬ ਆੜ੍ਹਤ ਲੈ ਗਏ, ਟਰਾਂਸਪੋਰਟੇਸ਼ਨ ਲੈ ਗਏ, ਲੇਬਰ ਦਾ ਲੈ ਗਏ, ਸੈਲਰ ਦੇ ਖਰਚੇ ਲੈ ਗਏ, 450 ਰੁਪਈਏ ਕੁਇੰਟਲ ਉਹ ਵੀ ਲੈ ਗਏ।
ਯਾਨੀ ਸਰਕਾਰ ਦੀਆਂ ਅੱਖਾਂ ਦੇ ਵਿੱਚ ਵੀ ਪੂਰੀ ਧੂੜ ਪਾਈ ਜਾ ਰਹੀ ਹੈ।
ਸਰਕਾਰ ਦੀ ਅੱਖਾਂ ਦੇ ਵਿੱਚ ਧੂੜ ਪਾਈ ਜਾ ਰਹੀ ਹੈ, ਪਰ ਸਰਕਾਰ ਨੂੰ ਦੇ ਵੀ ਰਹੇ ਨੇ। ਉਹਨਾਂ ਦੇ ਜਿਹੜੇ ਨੇਤਾ ਨੇ ਉਹ ਬਿਨਾਂ ਪੈਸੇ ਤੋਂ, ਅਫਸਰ ਤੋਂ ਬਿਨਾਂ ਪੈਸੇ ਲਏ ਅਫਸਰਾਂ ਨੂੰ ਛੱਡ ਰਹੇ ਨੇ।
ਅੱਛਾ, ਇਹੋ ਜਿਹੀਆਂ ਚੀਜ਼ਾਂ। ਅੱਛਾ, ਮੁੱਕਦੀ ਗੱਲ ਤੇ ਆਉਂਗਾ, ਹੁਣ ਅਗਲਾ ਕਦਮ ਕੀ ਹੋਏ?
ਦੇਖੋ, ਅਗਲਾ ਕਦਮ, ਪਹਿਲੀ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮੀਡੀਆ ਨੂੰ ਕਿ ਵੀ ਦੇਸ਼ ਮੇਰਾ ਹੀ ਥੋੜ੍ਹਾ ਹੈ, ਮੈਂ ਤੇ ਪੱਲਿਓਂ ਖਰਚ ਕਰਕੇ ਲੱਗ ਰਿਹਾ ਹਾਂ। ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਕਰਾਉਣ ਦਾ ਖਰਚਾ ਆਇਆ, ਠੀਕ ਹੈ। ਹੁਣ ਮੇਰਾ ਕੋਈ ਘਰ ਦਾ ਕੰਮ ਤੇ ਹੈ ਨਹੀਂ, ਪਰ ਦੇਸ਼ ਨੂੰ ਬਚਾਉਣ ਵਾਸਤੇ ਜਿਹੜਾ ਲੁਟੇਰਿਆਂ ਦੇ ਹੱਥ ਵਿੱਚ ਦੇਸ਼ ਚਲਾ ਗਿਆ, ਅਫਸਰ ਲੁਟੇਰੇ, ਨੇਤਾ ਲੁਟੇਰੇ, ਮਤਲਬ ਬਿਲਕੁਲ ਜਿਹਦਾ ਦਾਅ ਲੱਗਦਾ ਹੈ ਕਾਰਪੋਰੇਟ ਲੁਟੇਰਾ। ਤੇ ਇਸ ਦੇਸ਼ ਨੂੰ ਬਚਾਉਣ ਵਾਸਤੇ, ਗਰੀਬ ਲੋਕਾਂ ਨੂੰ ਬਚਾਉਣ ਵਾਸਤੇ ਪੁੰਨ ਦਾ, ਧਰਮ ਦਾ ਕੰਮ ਹੈ, ਸਾਰਾ ਮੀਡੀਆ ਨੂੰ ਇਹ ਗੱਲ ਪ੍ਰਮੁੱਖਤਾ ਨਾਲ ਚੱਕਣੀ ਚਾਹੀਦੀ ਹੈ, ਕਿਉਂਕਿ ਜਨਤਾ ਜਦੋਂ ਜਾਗੇਗੀ, ਜਨਤਾ ਜਦੋਂ ਉੱਠੇਗੀ, ਪੂਰਾ ਹੱਲ ਤੇ ਤਾਂ ਹੀ ਹੈ। ਜਨਤਾ ਨੂੰ ਜਗਾਉਣ ਦਾ ਕੰਮ ਕਰ ਰਹੇ ਹਾਂ। ਦੂਜਾ ਅਸੀਂ ਸਲਾਹ ਲੈ ਰਹੇ ਹਾਂ ਵਕੀਲ ਦੀ, ਉਹਨੂੰ ਕਾਗਜ਼ ਦੇ ਕੇ ਆਏ ਸੀ, PIL ਵੀ ਕੋਸ਼ਿਸ਼ ਕਰਾਂਗੇ, ਅਸੀਂ ਦੇ ਪਾਵਾਂਗੇ। ਤੇ ਸਾਡੀ ਮੰਗ ਹੈ CBI ਨੂੰ ਇਹਦੀ ਜਾਂਚ ਦਿਓ ਤੇ ਜਿਹੜੇ ਮੰਤਰੀ ਨੇ, ਕ੍ਰਿਸ਼ੀ ਮੰਤਰੀ ਤੇ ਖਾਦਿਆ ਪੂਰਤੀ ਮੰਤਰੀ, ਉਹ ਜਿਹੜਾ ਹੈ ਅਸਤੀਫਾ ਦੇਣ।
ਚਲੋ, ਅਸਤੀਫੇ ਤੁਸੀਂ ਮੰਗ ਕੀਤੀ ਹੈ ਤੇ ਨਾਲ ਹੀ ਇੱਕ ਮੰਗ ਪਿਛਲੇ 5 ਸਾਲਾਂ ਤੋਂ, ਮੁੱਕਦੀ ਗੱਲ ਕਰਾਂਗਾ MSP ਦੀ। ਧਰਨੇ 5 ਸਾਲ ਚੱਲਦੇ ਰਹੇ, ਕਈ ਮੀਟਿੰਗਾਂ ਹੋਈਆਂ, ਪਰ ਸਿੱਟਾ ਕੀ ਨਿਕਲਿਆ? ਹੈ ਉਮੀਦ ਫਿਊਚਰ?
ਗੱਲ ਇਹ ਹੈ ਕਿ ਵੀ ਆਹ ਸਰਕਾਰ ਹੋ ਗਈ ਬੇਸ਼ਰਮ। ਜੇ ਤੇ ਕੋਈ ਇਹਨਾਂ ਦੇ ਗਲ 'ਚ ਗੁੱਠਾ ਦੇ ਕੇ ਮਜਬੂਰ ਕਰ ਦਈਏ ਵੀ ਇਹਨਾਂ ਦੀ ਗੱਲ ਮੰਨਣੀ ਹੋਈ ਪਏਗੀ, ਤਾਂ ਤੇ ਉਹ ਮੰਨਦੇ ਨੇ, ਫਿਰ ਵੀ ਕਿਤੇ ਕੱਟ ਵੱਟ ਲਾ ਦਿੰਦੇ ਨੇ, ਮੰਨ ਗਏ, ਅੱਜ ਮੰਨ ਕੇ ਠਾਹ ਤੇ ਕੱਲ੍ਹ ਨੂੰ ਮੁੱਕਰ ਗਏ। ਤੇ ਜਿਹੜੇ ਆਪਾਂ ਕਹੀਏ ਧਰਨੇ ਦੇ ਕੇ, ਆਪਾਂ ਕਹੀਏ ਕੋਈ ਵਿਗਿਆਪਨ ਦੇ ਕੇ ਇਹਨਾਂ ਨੂੰ ਮਨਾ ਲਈਏ ਵੀ ਇਹਨਾਂ ਨੂੰ ਪਤਾ ਨਹੀਂ, ਆਪਾਂ ਦੱਸ ਦਈਏ। ਅੰਦੋਲਨ ਦਾ ਮਤਲਬ ਇਹ ਹੁੰਦਾ ਹੈ ਵੀ ਜਿਹੜੀ ਚੀਜ਼ ਸਰਕਾਰ ਦੀ ਨੀਤੀ ਹੈ, ਆਪਾਂ ਦੱਸੀਏ ਵੀ ਨਹੀਂ, ਤੁਹਾਡੀ ਨੀਤੀ ਗਲਤ ਹੈ। ਜੇ ਉਹਨਾਂ ਨੇ ਬਣਾਈ ਗਲਤ ਨੀਤੀ ਨਾਲ ਹੋਵੇ, ਫਿਰ ਉਹਨੂੰ ਕੀ ਸਮਝਾਏਗਾ? ਫਿਰ ਤਾਂ ਉਹਨਾਂ ਨੂੰ ਮਜਬੂਰ ਕਰਕੇ ਉਹਨਾਂ ਨੂੰ ਮਨਾਇਆ ਜਾ ਸਕਦਾ ਹੈ। ਤੇ ਇਸ ਕਰਕੇ ਜਿਹੜਾ ਹੈ ਜਿਹੜਾ ਅੱਗੇ ਅੰਦੋਲਨ ਕਰਨੇ ਪੈਣਗੇ, ਉਹ ਜਿਹੜੇ ਨੇ ਕੜੇ ਅੰਦੋਲਨਾਂ ਨਾਲ ਮੰਨੇਗੀ। ਤੇ ਮਤਲਬ ਜਿਹੜਾ ਪੂਰਾ ਜਿਹੜਾ ਤੰਤਰ ਹੈ, ਉਹ ਕਾਰਪੋਰੇਟ ਦੇ ਪੱਖ ਦੀ ਨੀਤੀਆਂ ਬਣਾਉਂਦਾ ਹੈ, ਥੱਲਿਆਂ ਦਾ ਹਿੱਸਾ ਖਾਂਦਾ ਹੈ, ਉੱਪਰ ਉਹ ਹਿੱਸਾ ਜਾਂਦਾ ਹੈ ਥੱਲਿਆਂ ਦਾ ਹੱਕ ਖਾ ਕੇ। ਜਿਵੇਂ ਮੈਂ ਦੱਸ ਰਿਹਾ ਤੁਹਾਨੂੰ ਕਿ ਵੀ ਇਹ ਜੀਰੀ ਘੋਟਾਲਾ ਹੋਇਆ। ਹੁਣ ਜੀਰੀ ਜਿਹੜੀ ਹਰਿਆਣੇ ਦੇ ਵਿੱਚ ਜਿਹੜੀ ਪੈਦਾ ਹੋਈ ਹੈ, ਉਹਦੇ ਤੇ 200 ਰੁਪਏ ਤੋਂ ਲੈ ਕੇ 500 ਰੁਪਏ ਕੱਟ ਲਾਤਾ, ਜਿਹੜੀ ਸਰਕਾਰ ਦੇ ਮਾਨਕ ਪੂਰੇ ਕਰਦੀ ਹੈ 17% ਮੋਇਸਚਰ ਵਾਲੀ। ਤੇ ਜੇ ਆਪਾਂ ਇਹ ਮੰਨੀਏ ਵੀ 40 ਲੱਖ ਟਨ ਹਰਿਆਣੇ ਦੇ ਕਿਸਾਨਾਂ ਦੀ ਖਰੀਦੀ ਤੇ 200 ਰੁਪਏ ਕੱਟ ਲਾਇਆ, ਆਪਾਂ 200 ਮੰਨੀਏ ਤਾਂ ਵੀ 800 ਕਰੋੜ ਬਣ ਗਿਆ। 800 ਕਰੋੜ ਜਿਹੜਾ ਹਰਿਆਣਾ ਦੇ ਕਿਸਾਨ ਦੇ ਹਿੱਸੇ ਦਾ ਸੀ, ਉਹ ਸੈਲਰ ਦੇ ਹਿੱਸੇ ਚਲਾ ਗਿਆ ਜਾਂ ਰਿਸ਼ਵਤਖੋਰ ਅਧਿਕਾਰੀਆਂ ਦੇ ਹਿੱਸੇ ਚਲਾ ਗਿਆ। ਇਸ ਤਰ੍ਹਾਂ ਕਰਕੇ ਇਹ ਕਰ ਰਹੇ ਨੇ। ਪੂਰਾ ਸਿਸਟਮ ਜਿਹੜਾ ਉਹ ਕਾਰਪੋਰੇਟ ਨੇ ਜਕੜ ਲਿਆ। ਨੇਤਾ ਵੀ ਉਹਨਾਂ ਲੁਟੇਰਿਆਂ ਦੀ ਮਦਦ ਕਰਦੇ ਨੇ।
Gurnam Singh Chaduni ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਹਾਂ ਕਿ ਜੋ ਅੱਜ ਇਹਨਾਂ ਨੇ ਗੱਲ ਕਹੀ ਆ ਤੇ ਜੋ ਲੁਟੇਰੇ ਬਣ ਗਏ ਨੇ, ਸਰਕਾਰਾਂ ਲੱਖ ਦਾਅਵੇ ਕਰਦੀਆਂ ਨੇ ਕਿ ਅਸੀਂ ਕਰਪਸ਼ਨ ਤੇ ਨੱਥ ਪਾ ਲਵਾਂਗੇ, ਪਰ ਜੋ ਅੱਜ ਖੁਲਾਸਾ ਹੋਇਆ ਤੇ ਹੈਰਾਨੀ ਵਾਲਾ, ਤੇ ਜੋ ਮੀਡੀਆ ਸਾਹਮਣੇ ਖੁਲਾਸਾ ਨਹੀਂ ਕਰ ਸਕੇ, wishav warta ਤੇ ਚੜੂਨੀ ਸਾਹਿਬ ਨੇ ਉਹ ਖੁਲਾਸਾ ਕਰਤਾ ਤੇ ਉਮੀਦ ਕਰਦੇ ਹਾਂ ਕਿ ਹੱਲ ਵੀ ਇਹਦਾ ਛੇਤੀ ਨਿਕਲੇਗਾ।
ਵਾਅਦੇ ਤੇ ਇਰਾਦੇ 'ਚ ਫਰਕ ਹੈ। ਵਾਅਦਾ ਤੇ ਜਦੋਂ BJP ਆਈ, ਉਹਨੇ ਕਿਹਾ ਸੀ ਵੀ ਅਸੀਂ ਤੁਹਾਡੀ ਆਮਦਨ ਦੁੱਗਣੀ ਕਰ ਦਿਆਂਗੇ 22 ਤੱਕ, ਪਰ ਉਹ ਤੇ ਦੁੱਗਣੀ ਨਹੀਂ, ਅੱਧੀ ਰਹਿ ਗਈ। ਉਹਨਾਂ ਦੇ ਅੰਕੜੇ ਜਿਹੜੇ MSP ਦੇ ਨੇ ਵੀ ਅਸੀਂ ਇਹ ਖਰੀਦ ਰਹੇ ਹਾਂ, ਉਹ ਵਾਸਤਵਿਕਤਾ ਹੈ ਜਿਵੇਂ ਹਰਿਆਣਾ 'ਚ ਕਹਿ ਤਾ ਵੀ ਅਸੀਂ ਸਾਰੀ ਫਸਲਾਂ MSP ਤੇ ਖਰੀਦ ਰਹੇ ਹਾਂ, ਪਰ ਮੈਂ ਇਹ ਕਹਿ ਰਿਹਾ ਹਾਂ ਕਿ ਨਹੀਂ, ਉਹ ਖਰੀਦ ਦਿਖਾ ਰਹੇ ਨੇ, ਖਰੀਦ ਰਹੇ ਨੇ।
ਇਹਨਾਂ ਨੇ ਰਿਪੋਰਟਾਂ ਬਣਾਈਆਂ, ਤੁਸੀਂ ਜਿੱਥੇ ਡਾਟੇ ਲਏ ਕਿ ਉਹਨਾਂ ਤੋਂ ਪੁੱਛਣਾ ਬਣਦਾ ਨਹੀਂ? ਕਈਆਂ ਨੂੰ ਹੁਣ ਚੁੱਭੇਗੀ ਕਿ ਉਹ ਗਮਲਿਆਂ 'ਚ ਘਰੇ ਉਗਾ ਰਹੇ ਨੇ।
ਮਹਾ ਫਰਾਡ ਹੈ। ਇਹਦੇ 'ਚ ਅਧਿਕਾਰੀ, ਇਹਦੇ 'ਚ ਕਰਮਚਾਰੀ, ਇਹਦੇ 'ਚ ਭਾਵੇਂ FCI ਹੈ, ਖਰੀਦ ਏਜੰਸੀ ਹੈ, ਮੰਡੀ ਬੋਰਡ ਹੈ, ਇਹਦੇ 'ਚ ਜਿਹੜਾ ਰਾਈਸ ਮਿਲਰ ਹੈ, ਇਹਦੇ 'ਚ ਜਿਹੜੇ ਆੜ੍ਹਤੀ ਹੈ ਉਹ, ਤੇ ਸਭ ਤੋਂ ਬੜੀ ਗੱਲ ਇਹਦੇ 'ਚ ਨੇਤਾ ਵੀ ਸ਼ਾਮਿਲ ਹੈ। ਖਰੀਦ ਦਿਖਾਣਾ, ਕਾਗਜ਼ਾਂ 'ਚ ਦਿਖਾਣਾ ਤੇ ਵਾਸਤਵਿਕ ਜ਼ਮੀਨ ਤੇ ਖਰੀਦਣਾ ਫਰਕ ਹੈ। ਜਿਵੇਂ ਜਿਹੜਾ ਅੱਜ ਦਾ, ਜੇ ਅਸੀਂ ਘੁਟਾਲੇ ਦੀ ਗੱਲ ਕਰੀਏ ਤੇ ਇਸ ਵਾਰੀ 200 ਰੁਪਏ ਤੋਂ 500 ਰੁਪਏ ਕੁਇੰਟਲ ਘੱਟ ਮਿਲਿਆ ਹੈ ਕਿਸਾਨਾਂ ਨੂੰ ਜੀਰੀ ਤੇ। ਲੁਟੇਰਿਆਂ ਦੇ ਹੱਥ ਵਿੱਚ ਦੇਸ਼ ਚਲਾ ਗਿਆ। ਅਫਸਰ ਲੁਟੇਰੇ, ਨੇਤਾ ਲੁਟੇਰੇ, ਮਤਲਬ ਬਿਲਕੁਲ ਜਿਹਦਾ ਦਾਅ ਲੱਗਦਾ ਹੈ ਕਾਰਪੋਰੇਟ ਲੁਟੇਰਾ।
ਦੂਜਾ ਅਸੀਂ ਸਲਾਹ ਲੈ ਰਹੇ ਹਾਂ ਵਕੀਲ ਦੀ, ਉਹਨੂੰ ਕਾਗਜ਼ ਦੇ ਕੇ ਆਏ ਸੀ, PIL ਦੀ ਕੋਸ਼ਿਸ਼ ਕਰਾਂਗੇ, ਅਸੀਂ ਦੇ ਪਾਵਾਂਗੇ। ਪੂਰਾ ਸਿਸਟਮ ਜਿਹੜਾ ਉਹ ਕਾਰਪੋਰੇਟ ਨੇ ਜਕੜ ਲਿਆ, ਨੇਤਾ ਵੀ ਉਹਨਾਂ ਲੁਟੇਰਿਆਂ ਦੀ ਮਦਦ ਕਰਦੇ ਨੇ।
ਮਸਲਾ ਲਗਾਤਾਰ ਤੱਤਾ ਹੁੰਦਾ ਜਾ ਰਿਹਾ ਹਰਿਆਣਾ ਦੇ ਵਿੱਚ, ਜਿੱਥੇ ਹਰ ਥਾਂ ਤੁਸੀਂ ਜਦੋਂ ਵੀ ਦਿੱਲੀ ਤੋਂ ਕ੍ਰੋਸ ਕਰੋਗੇ ਤਾਂ ਖੇਤ ਹੀ ਖੇਤ ਨਜ਼ਰ ਆਉਣੇ ਨੇ, ਪਰ ਥੋੜਾ ਜਿਹਾ ਹਾਈਵੇ ਤੋਂ ਬੱਖੇ ਹਟ ਕੇ ਜੇਕਰ ਦੇਖੋਗੇ, ਜਦੋਂ ਹਾਈਵੇ ਤੋਂ ਉਧਰਲੇ ਪਾਸੇ ਜਾਓਗੇ ਤਾਂ ਤੁਹਾਨੂੰ ਹਾਲਾਤ ਦਿਸ ਜਾਣਗੇ ਤੇ ਉਹ ਤਸਵੀਰਾਂ ਗਵਾਹ ਬਣ ਜਾਣਗੀਆਂ, ਤੁਹਾਡੀਆਂ ਅੱਖਾਂ ਕੈਪਚਰ ਕਰਨਗੀਆਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਉੱਤੇ ਮਿੱਟੀ ਨਾਲ ਮਿੱਟੀ ਹੁੰਦੇ ਨੇ ਤੇ ਜੋ ਸਾਨੂੰ ਤੰਦਰੁਸਤੀ ਦਿੰਦੇ ਨੇ ਉਹਨਾਂ ਵੱਲੋਂ ਕਿੱਦਾਂ ਚੀਜ਼ਾਂ ਉਗਾਈਆਂ ਜਾਂਦੀਆਂ ਨੇ। ਹਾਲਾਤ ਤੁਸੀਂ ਉਹ ਤੋਂ ਵੀ ਵੱਧ ਦੇਖਣੇ ਹੋਣੇ ਤਾਂ ਫਿਰ ਬਾਰਡਰ ਵਾਲੇ ਪਾਸੇ ਲੰਘ ਜਿਓ, ਚਾਹੇ ਰਾਜਸਥਾਨ ਵਾਲਾ ਪਾਸਾ ਜਾਂ ਫਿਰ ਪਾਕਿਸਤਾਨ ਵਾਲਾ ਪਾਸਾ, ਕਿਸੇ ਪਾਸੇ ਲੰਘ ਜਿਓ। ਪਰ ਸਰਕਾਰਾਂ ਦਾਅਵੇ ਕਰਦੀਆਂ ਨੇ, ਵਾਅਦੇ ਕਰਦੀਆਂ ਨੇ, ਪਰ ਪੂਰਾ ਕੌਣ ਕਰੇਗਾ? ਕਿਉਂਕਿ ਜਨਤਾ ਨੇ ਤਾਂ ਆਪਣਾ ਵਾਅਦਾ ਨਿਭਾਤਾ ਵੋਟ ਪਾ ਕੇ। ਤੇ ਕਿਸਾਨਾਂ ਦੇ ਹਾਲਾਤ, ਅੱਜ 5 ਸਾਲ ਹੋ ਗਏ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ, MSP ਦੀ ਮੰਗ ਨੂੰ ਲੈ ਕੇ, ਪਰ ਹਰਿਆਣਾ ਦੇ ਵਿੱਚ ਮਸਲਾ ਖੜਾ ਹੋ ਗਿਆ ਝੋਨੇ ਦੀ ਖਰੀਦ ਦੇ ਨਾਲ ਰਲਦਾ ਮਿਲਦਾ। ਮੇਰੇ ਨਾਲ ਕਿਸਾਨ ਆਗੂ ਗੁਰਮੀਤ ਸਿੰਘ ਚੜੂਨੀ ਸਾਹਿਬ ਮੌਜੂਦ ਨੇ, Gurnam Singh Chaduni ਸਾਹਿਬ ਮੌਜੂਦ ਨੇ। ਚੜੂਨੀ ਸਾਹਿਬ, ਸਭ ਤੋਂ ਵੱਡੀ ਗੱਲ, ਵਾਅਦੇ ਕੀਤੇ ਗਏ, ਇਰਾਦੇ ਕੀ ਨਜ਼ਰ ਆ ਰਹੇ ਨੇ?
ਨਹੀਂ, ਵਾਅਦੇ ਤੇ ਇਰਾਦੇ 'ਚ ਫਰਕ ਹੈ। ਵਾਅਦਾ ਤੇ ਜਦੋਂ BJP ਆਈ, ਉਹਨੇ ਕਿਹਾ ਸੀ ਵੀ ਅਸੀਂ ਤੁਹਾਡੀ ਆਮਦਨ ਦੁੱਗਣੀ ਕਰ ਦਿਆਂਗੇ 22 ਤੱਕ, ਪਰ ਉਹ ਤੇ ਦੁੱਗਣੀ ਨਹੀਂ, ਅੱਧੀ ਰਹਿ ਗਈ। ਕਿਉਂ? ਖਰਚੇ ਵਧ ਗਏ ਤੇ ਆਮਦਨ ਜਿਹੜੀ ਹੈ ਉਹ ਉਸ ਰੇਸ਼ੋ ਦੇ ਵਿੱਚ ਨਹੀਂ ਵਧੀ। ਤੇ ਇਹ ਤੇ ਉਹਨਾਂ ਦੇ ਅੰਕੜੇ ਜਿਹੜੇ MSP ਦੇ ਨੇ ਵੀ ਅਸੀਂ ਇਹ ਖਰੀਦ ਰਹੇ ਹਾਂ, ਉਹ ਵਾਸਤਵਿਕਤਾ ਹੈ, ਜਿਵੇਂ ਹਰਿਆਣਾ 'ਚ ਕਹਿ ਤਾ ਵੀ ਅਸੀਂ ਸਾਰੀ ਫਸਲਾਂ MSP ਤੇ ਖਰੀਦ ਰਹੇ ਹਾਂ, ਪਰ ਮੈਂ ਇਹ ਕਹਿ ਰਿਹਾ ਵਾਂ ਕਿ ਨਹੀਂ, ਉਹ ਖਰੀਦ ਦਿਖਾ ਰਹੇ ਨੇ, ਖਰੀਦ ਰਹੇ ਨਹੀਂ। ਖਰੀਦ ਦਿਖਾਣਾ, ਕਾਗਜ਼ਾਂ 'ਚ ਦਿਖਾਣਾ ਤੇ ਵਾਸਤਵਿਕ ਜ਼ਮੀਨ ਤੇ ਖਰੀਦਣਾ ਫਰਕ ਹੈ। ਜਿਵੇਂ ਜਿਹੜਾ ਅੱਜ ਅਸੀਂ ਘੁਟਾਲੇ ਦੀ ਗੱਲ ਕਰੀਏ ਤੇ ਇਸ ਵਾਰੀ 200 ਰੁਪਏ ਤੋਂ 500 ਰੁਪਏ ਕੁਇੰਟਲ ਘੱਟ ਮਿਲਿਆ ਹੈ ਕਿਸਾਨਾਂ ਨੂੰ ਜੀਰੀ ਤੇ, ਜਿਹੜੀ 17 ਮੋਇਸਚਰ ਦੀ, ਜਿਹੜੀ ਸਰਕਾਰ ਦੇ ਮਾਨਕਾਂ ਤੇ ਪੂਰੀ ਉਤਰਦੀ ਸੀ, ਮੈਂ ਉਹਦੀ ਗੱਲ ਕਰ ਰਿਹਾ ਹਾਂ। ਤੇ ਪਰ ਇਹਨਾਂ ਨੇ ਕੀ ਦਿਖਾਇਆ ਕਾਗਜ਼ਾਂ 'ਚ ਕੀ ਹੈ? ਕਾਗਜ਼ਾਂ ਤੇ ਉਹਦੇ ਪਰਚੇ ਪੂਰੇ ਰੇਟ ਦੇ ਕੱਟ ਗਏ। ਇਸੇ ਤਰ੍ਹਾਂ ਜਿਹੜਾ ਹੈ ਇਹਨਾਂ ਨੇ ਦਿਖਾਇਆ ਵੀ ਅਸੀਂ ਇੰਨੇ ਕੁਇੰਟਲ ਖਰੀਦ ਲਈ, ਜਿਹੜੇ ਰੋਜ਼ ਪ੍ਰਚਾਰ ਕਰਦੇ ਨੇ, ਇੰਨੇ ਕੁਇੰਟਲ ਖਰੀਦ ਲਈ, ਇੰਨੇ ਉਹਦੀ ਪੇਮੈਂਟ ਅਸੀਂ ਕਰਤੀ। ਵਾਸਤਵਿਕਤਾ ਇਹ ਹੈ ਕਿ ਇੱਕ ਤਿਹਾਈ ਤੋਂ ਜ਼ਿਆਦਾ, ਯਾਨੀ ਮੋਟੇ ਤੌਰ ਤੇ ਮੰਨੋ ਕਿ 35% ਘੱਟ ਤੋਂ ਘੱਟ ਉਹ ਹੈ ਜਿਹੜੀ ਹਰਿਆਣਾ 'ਚ ਪੈਦਾ ਹੀ ਨਹੀਂ ਹੋਈ, ਦਿਖਾਈ ਗਈ, ਪੈਦਾ ਨਹੀਂ ਹੋਈ। ਉਹ ਸਪੈਸ਼ਲ ਘੋਟਾਲਾ ਕਹਿ ਲਿਓ। ਤੇ ਜਿਹੜੀ ਬਾਹਰਲੇ ਸਟੇਟਾਂ 'ਚੋਂ ਸਸਤੇ 'ਚ ਖਰੀਦੀ ਤੇ ਜਾਂ ਫਿਰ ਬਿਹਾਰ, ਉੱਤਰ ਪ੍ਰਦੇਸ਼ ਦਾ ਜਿਹੜਾ PDS ਦਾ ਚੌਲ, ਜਿਹੜਾ ਗਰੀਬਾਂ ਨੂੰ 2 ਰੁਪਏ ਕਿਲੋ 'ਚ ਵੰਡਣਾ ਹੁੰਦਾ ਹੈ, ਉਹ ਬੇਈਮਾਨੀ ਕਰਕੇ ਉਹਨਾਂ ਗਰੀਬਾਂ ਦਾ ਪੇਟ ਕੱਟ ਕੇ ਉਹ ਵੀ ਸੈਲਰਾਂ ਨੂੰ ਵੇਚਤਾ, ਜਿਹਦਾ ਰੇਟ 2700 ਰੁਪਏ ਤੋਂ 3000 ਰੁਪਏ ਤੱਕ ਹੈ। ਤੇ ਸਰਕਾਰ ਜਿਹੜਾ ਚੌਲ ਲੈਂਦੀ ਹੈ, ਉਹਦਾ ਰੇਟ ਉਹਨਾਂ ਨੂੰ ਪੈਂਦਾ 4200 ਰੁਪਏ ਕ੍ਰੋਸ। ਤੇ ਮਤਲਬ ਰਾਈਸ ਮਿੱਲਾਂ ਨੇ ਜਾਂ ਇਹਨਾਂ ਦੇ ਅਧਿਕਾਰੀਆਂ ਨੇ ਜਾਂ ਇਹਨਾਂ ਦੇ ਨੇਤਾਵਾਂ ਨੇ ਇਸ ਪੈਸੇ ਦੀ, ਇਹ ਜਿਹੜਾ ਬੇਈਮਾਨਾ ਹੋਇਆ, ਇਹਨੂੰ ਵੰਡ ਲਿਆ, ਇਹ ਸਾਰਿਆਂ ਦੇ ਹਿੱਸੇ ਚਲਾ ਗਿਆ। ਤੇ ਪਰ ਰਿਕਾਰਡ ਦੇ ਵਿੱਚ ਕੀ ਦਿਖਾਉਂਦੇ ਨੇ ਵੀ ਅਸੀਂ ਕਿਸਾਨਾਂ ਤੋਂ 62.5 ਲੱਖ ਟਨ ਜੀਰੀ ਖਰੀਦ ਲਈ ਹੈ।
ਚੰਡੀਗੜ੍ਹ ਦੇ ਵਿੱਚ ਗੁਰਨਾਮ ਸਾਹਿਬ ਤੁਸੀਂ ਰਿਕਾਰਡ ਜਾਰੀ ਕੀਤੇ, ਕੁਛ ਇੱਕ ਜੋ ਆਂਕੜੇ ਜਾਰੀ ਕੀਤੇ, ਦਿਨ ਸੀ ਬੁੱਧਵਾਰ 26 ਨਵੰਬਰ 2025 ਨੂੰ ਤੁਸੀਂ ਆਂਕੜੇ ਜਾਰੀ ਕਰਦੇ ਹੋ, ਉਹ ਆਂਕੜੇ ਕੀ ਸੀ, ਤੁਸੀਂ ਕਿੱਥੋਂ ਇਕੱਠੇ ਕੀਤੇ?
ਆਂਕੜੇ ਅਸੀਂ ਇੱਕ ਤੇ ਜਿਹੜਾ ਇਹਨਾਂ ਦਾ, ਜਿਹੜੇ ਇਹਨਾਂ ਦੇ ਪੋਰਟਲ ਹੈ ਈ ਖਰੀਦ, ਉਸ ਤੋਂ ਲਿਆ, ਮੇਰੀ ਫਸਲ ਮੇਰਾ ਬਿਉਰਾ ਉਸ ਤੋਂ ਲਿਆ। ਆਂਕੜੇ ਬੜੇ ਹੈਰਾਨ ਕਰਨ ਵਾਲੇ ਨੇ।
ਉਹੀ ਤਾਂ ਚੀਜ਼ ਹੈ।
ਆਂਕੜੇ ਬੜੇ ਹੈਰਾਨ ਕਰਨ ਵਾਲੇ ਇਹ ਨੇ ਬਈ ਇਹ ਪੋਰਟਲ ਜਿਹੜਾ ਬਣਾਇਆ ਗਿਆ ਸੀ, ਇਸ ਵਾਸਤੇ ਬਣਾਇਆ ਗਿਆ ਸੀ ਵੀ ਹਰਿਆਣੇ ਤੋਂ ਬਾਹਰ ਦੇ ਜਿਹੜੇ ਲੋਕ ਨੇ ਉਹ ਫਸਲ ਨਾ ਵੇਚਣ, ਹਰਿਆਣੇ ਵਾਲਿਆਂ ਦੀ ਅਸੀਂ ਖਰੀਦੀਏ। ਇਹ ਹਰਿਆਣਾ ਸਰਕਾਰ ਨੇ ਪਲਾਨ ਸੀ ਵੀ ਸਾਡੀ ਜ਼ਿੰਮੇਵਾਰੀ ਹਰਿਆਣੇ ਦੀ ਖਰੀਦਣ ਦੀ ਹੈ। ਤੇ ਉਹਦੇ ਵਿੱਚ ਪੋਰਟਲ ਬਣਾਇਆ ਗਿਆ ਸੀ ਵੀ ਪਹਿਲਾਂ ਤੁਸੀਂ ਦੱਸੋ ਤੁਹਾਡੇ ਕੋਲ ਕਿੰਨੀ ਫਸਲ ਹੈ, ਫਿਰ ਸਾਡਾ ਬੰਦਾ ਜਾ ਕੇ ਚੈੱਕ ਕਰੇਗਾ ਜਿੰਨੀ ਤੁਸੀਂ ਲਿਖਾਈ ਉਨੀ ਹੀ ਹੈ। ਇਹ ਮਤਲਬ ਜੇ ਅਸੀਂ 10 ਕਿੱਲੇ ਲਿਖਾਏ ਤੇ ਹੈ ਮੇਰੇ ਕੋਲ 8, ਤੇ 2 ਉਹ ਕੱਟ ਦੇਣਗੇ, ਵੈਰੀਫਾਈ ਨਹੀਂ ਕਰਨਗੇ। ਜਿੰਨਾ ਪੋਰਟਲ ਹੁੰਦਾ ਉਸ ਤੋਂ ਘਟਦਾ, ਵੱਧਦਾ ਨਹੀਂ। ਪਰ ਇਸ ਵਾਰੀ ਬੜਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਵੀ ਜਿਹੜਾ ਲੋਕਾਂ ਨੇ ਪੋਰਟਲ ਕਰਾਇਆ, ਜਿਹੜਾ ਕਿਸਾਨਾਂ ਨੇ ਪੋਰਟਲ ਕਰਾਇਆ, ਉਹ 4,87,897 ਕਿਸਾਨ ਨੇ ਜਿਨ੍ਹਾਂ ਨੇ ਪੋਰਟਲ ਕਰਾਇਆ, ਤੇ ਕੁੱਲ ਪੋਰਟਲ ਕਰਾਇਆ 28,80,192 ਏਕੜ ਦਾ। ਪਰ ਵੈਰੀਫਾਈ ਕਿੰਨੇ ਦਾ ਹੋਇਆ? ਘਟਣਾ ਚਾਹੀਦਾ ਸੀ ਉਹਨੂੰ। ਵੈਰੀਫਾਈ ਹੋਇਆ 30,16,285 ਏਕੜ ਦਾ, ਯਾਨੀ 1,36,116 ਏਕੜ ਤੇ ਕਿਸੇ ਨੇ ਲਿਖਾਇਆ ਹੀ ਨਹੀਂ, ਉਹ ਹੋ ਗਿਆ। ਦੂਜਾ, 7 ਜ਼ਿਲ੍ਹੇ ਉਹ ਨੇ ਜਿਨ੍ਹਾਂ 'ਚ ਜੀਰੀ ਪੈਦਾ ਨਹੀਂ ਹੁੰਦੀ ਆਮ ਤੌਰ ਤੇ, ਤੇ ਉਹਨਾਂ ਦੇ ਉਹਨਾਂ 'ਚ ਪੋਰਟਲ ਹੋਇਆ 64,726 ਏਕੜ ਦਾ।
ਇਹ ਹੁਣ ਦੇ ਅੰਕੜੇ ਨੇ 25 ਦੇ?
25 ਦੇ ਅੰਕੜੇ।
ਨਹੀਂ ਤਾਂ ਇਸ ਵਾਰ ਇੰਨਾ ਕਿੱਦਾਂ ਆ ਗਿਆ? ਕਿਉਂਕਿ ਹਾਲਾਤ ਤਾਂ ਤੁਸੀਂ ਆਪ ਹੀ ਦੇਖੇ, ਬਰਸਾਤ ਕਰਕੇ ਤਾਂ ਕਿੰਨਾ ਕਿਸਾਨਾਂ ਨੂੰ ਨੁਕਸਾਨ ਹੋਇਆ।
14 ਲੱਖ ਏਕੜ ਨੁਕਸਾਨ ਵੀ ਦਿਖਾਇਆ ਹੈ, 14 ਲੱਖ ਏਕੜ ਨੁਕਸਾਨ ਵੀ ਦਿਖਾਇਆ, ਜਿਹਦੇ 'ਚ ਕਿਸੇ ਥੋੜਾ ਨੁਕਸਾਨ ਹੈ, ਕਿਸੇ ਜ਼ਿਆਦਾ ਨੁਕਸਾਨ ਹੈ। ਤੇ ਇਸ ਵਾਰੀ ਨਿਕਾਸੀ ਵੀ ਘਟੀ ਹੈ, ਯੀਲਡ ਘਟੀ ਹੈ।